ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਵੀਡੀਓ ਬਣਾ ਰਹੇ ਹਾਂ ਜੀ ਆਪਾਂ ਮੂੰਗੀ ਦੀ ਖੇਤੀ ਲਈ, ਤੇ ਇੱਕ ਜਾਣਕਾਰੀ ਲੈਣੀ ਹੈ ਕਿਸਾਨ ਵੀਰਾਂ ਤੇ ਖੇਤੀ ਦੇ ਮਾਹਰਾਂ ਤੋਂ, ਤੇ ਪਲੀਜ਼ ਕਿਰਪਾ ਕਰਕੇ ਦੱਸਿਓ ਜ਼ਰੂਰ। ਤੇ ਜੋ ਤੁਸੀਂ ਇਹ ਮੂੰਗੀ ਦੀ ਖੇਤੀ ਦੇਖ ਰਹੇ ਹੋਗੇ ਤੇ ਇਹਦੇ ਦੇ ਉੱਪਰ ਮੂੰਗੀ ਨੂੰ ਵੱਢਣ ਵਾਸਤੇ ਛੇਤੀ ਵਾਲੀ ਇੱਕ ਸਪਰੇਅ ਹੁੰਦੀ ਹੈਗੀ, ਬਹੁਤ ਕਿਸਾਨਾਂ ਨੂੰ ਪਤਾ ਹੀ ਹੈਗਾ, ਤੇ ਉਹਨੂੰ ਆਪਾਂ ਰਾਉਂਡ ਵੀ ਕਹਿ ਦਿੰਦੇ ਹਾਂ, ਜੋ ਵੀ ਅਲੱਗ-ਅਲੱਗ ਸਾਲਟ ਨੇ। ਤੇ ਜਾਣਕਾਰੀ ਇਹ ਲੈਣੀ ਹੈ ਜੀ, ਇਹਦੇ ਨਾਲ ਵਾਕਈ ਕੈਂਸਰ ਹੁੰਦਾ ਹੈਗਾ ਕਿ ਵੈਸੇ ਹੀ ਲੋਕਾਂ ਦੀਆਂ, ਚਲੋ ਫੇਸਬੁੱਕ 'ਤੇ ਆਪਾਂ ਕਾਫੀ ਵੀਡੀਓ ਦੇਖਦੇ ਹਾਂ ਵੀ ਇਹਦੇ ਨਾਲ ਕੈਂਸਰ ਹੁੰਦਾ ਹੈਗਾ। ਤੇ ਪਲੀਜ਼ ਮਾਹਰ ਤੇ ਖੇਤੀ ਵਾਲੇ ਕਿਸਾਨ ਦੱਸਣ ਜ਼ਰੂਰ ਵੀ ਇਹਦੇ ਨਾਲ ਕੈਂਸਰ ਹੁੰਦਾ ਜਾਂ ਕੋਈ ਹੋਰ ਬਿਮਾਰੀਆਂ ਇਹਦੇ ਨਾਲ ਲੱਗਦੀਆਂ, ਜੋ ਆਪਾਂ ਸਪਰੇਅ ਕਰਦੇ ਆਂਗੇ ਮੂੰਗੀ ਦੇ ਉੱਪਰ ਸੁਕਾਉਣ ਵਾਸਤੇ। ਤੇ ਦੱਸਿਓ ਬਾਈ ਜੀ ਜ਼ਰੂਰ ਕਮੈਂਟਾਂ ਦੇ ਵਿੱਚ, ਹੋ ਸਕੇ ਤਾਂ ਇਹਨੂੰ ਸ਼ੇਅਰ ਵੀ ਕਰਿਓ। ਸਤਿ ਸ੍ਰੀ ਅਕਾਲ ਬਾਈ, ਐਡੀ ਕੁ ਬੇਨਤੀ ਆ, ਦੱਸਿਓ ਜ਼ਰੂਰ।